ਇੱਕ ਚਵਲ ਜਿਹਾ ਬੰਦਾ ਸੋਸ਼ਲ ਮੀਡੀਆ ਦੇ ਉੱਪਰ ਬਹਿ ਕੇ ਰੱਬ ਨੂੰ ਚੈਲੰਜ ਕਰਦਾ ਕਿ ਰੱਬ ਨਾਮ ਦੀ ਕੋਈ ਚੀਜ਼ ਨਹੀਂ ਹੈਗੀ, ਰੱਬ ਹੈ ਹੀ ਨਹੀਂ। ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਹੈ ਜਿਹੜੀ ਇਹੋ ਜਿਹੇ ਬੰਦਿਆਂ ਦੀ ਬਹੁਤ ਵਾਇਰਲ ਹੁੰਦੀ ਹੈ, ਕਿਉਂਕਿ ਲੋਕ ਕੁਝ ਤਾਂ ਸਵਾਦ ਲੈਣ ਵਾਲੇ ਹੁੰਦੇ ਨੇ। ਬਾਈ, ਤੁਸੀਂ ਕਿਵੇਂ ਦੇਖਦੇ ਹੋ ਹੰਟਰ, ਕਿ ਰੱਬ ਹੈਗਾ ਜਾਂ ਫਿਰ ਰੱਬ ਹੈ ਨਹੀਂ, ਇਸ ਬੰਦੇ ਦੇ ਕਹਿਣ ਮੁਤਾਬਕ?
ਜੇ ਇਹ ਚਵਲ ਇਹ ਕਹਿੰਦਾ ਵੀ ਰੱਬ ਨਾਂ ਦੀ ਦੁਨੀਆ ਦੇ ਉੱਤੇ ਕੋਈ ਚੀਜ਼ ਨਹੀਂ, ਫਿਰ ਤਾਂ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਿੱਧਾ ਸਿੱਧਾ ਚੈਲੰਜ ਹੈ। ਕਿਉਂਕਿ ਆਨੰਦ ਸਾਹਿਬ ਮੈਂ ਕਹਿੰਦਾ ਸਭ ਨੇ ਪੜ੍ਹਿਆ ਵੀ ਹੋਣਾ ਤੇ ਸੁਣਿਆ ਵੀ ਹੋਣਾ। ਆਨੰਦ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਮਾਲਕ ਦੀ ਸਿਫਤ ਲਿਖੀ ਹੈ, ਫਿਰ ਉਹਨਾਂ ਨੇ ਉਹੀ ਲਿਖਤੀ। ਤੇ ਜਿਹੜਾ ਪ੍ਰਮਾਤਮਾ ਦੇ ਨਾਂ ਦੇ ਉੱਤੇ, ਪ੍ਰਮਾਤਮਾ ਦੀ ਮਤਲਬ ਕਿ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਪ੍ਰਮਾਤਮਾ ਨੂੰ ਲੈ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਇੰਨੀਆਂ ਕਵਿਤਾਵਾਂ ਜਾਂ ਇੰਨੇ ਸ਼ਬਦ ਲਿਖੇ ਨੇ, ਵਾਹਿਗੁਰੂ ਹਨਾ, ਉਹ ਕਿੱਥੋਂ ਉਤਪੰਨ ਹੋਇਆ? ਸਿੱਧਾ ਸਿੱਧਾ ਇਹ ਲੋਕ ਨੇ ਨਾ, ਇਹ ਜਾਂ ਤਾਂ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਉੱਪਰ ਸਮਝਦੇ ਨੇ, ਠੀਕ ਹੈ, ਜਾਂ ਉਹਨਾਂ ਨੂੰ ਮਤਲਬ ਚੈਲੰਜ ਕਰਦੇ ਨੇ, ਜਾਂ ਫਿਰ ਇਹ ਲੋਕ ਹਾਰ ਚੁੱਕੇ ਨੇ ਪ੍ਰਮਾਤਮਾ ਦੀ ਭਾਲ ਕਰੇ ਤੋਂ ਬਿਨਾਂ ਹੀ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਸੰਧੂ ਸਾਹਿਬ, ਆਪਾਂ ਕਹਿੰਦੇ ਹੁੰਦੇ ਆ ਵੀ ਮੈਂ ਹਾਰ ਗਿਆ। ਆਪਾਂ ਕੋਈ ਕਿਸੇ ਨੂੰ ਕਹਿੰਦੇ ਆ ਵੀ ਯਾਰ ਇਹ ਪਹੇਲੀ ਬੁੱਝ, ਅਗਲਾ ਕਹਿੰਦਾ ਵੀ ਮੈਂ ਹਾਰ ਗਿਆ, ਮੇਰੇ ਹੱਥ ਖੜੇ ਨੇ। ਇਹ ਉਹ ਲੋਕ ਨੇ ਜਿਹੜੇ ਪ੍ਰਮਾਤਮਾ ਨੂੰ ਭਾਲਣ ਤੋਂ ਪਹਿਲਾਂ ਹੀ ਆਪਣੇ ਹੱਥ ਖੜੇ ਕਰ ਲੈਂਦੇ ਨੇ ਵੀ ਪ੍ਰਮਾਤਮਾ ਨਾਂ ਦੀ ਕੋਈ ਚੀਜ਼ ਨਹੀਂ। ਦੇਖੋ, ਸ਼ਿਵ ਸ਼ੰਕਰ ਮਹਾਰਾਜ ਲਾ ਲਓ, ਪ੍ਰਮਾਤਮਾ ਉਹ ਇੰਨਾ ਇੰਨਾ ਚਿਰ ਭਗਤੀ ਚ ਲੀਨ ਰਹਿੰਦੇ ਸੀ। ਜੇ ਕੋਈ ਸ਼ਕਤੀ ਜਾਂ ਕੁਝ ਹੈਗਾ ਤਾਂ ਉਹ ਕਿਤੇ ਨਾ ਕਿਤੇ ਤਾਂ ਲੀਨ ਹੈਗੇ ਸੀ ਨਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਮਤਲਬ ਕਿ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਪ੍ਰਮਾਤਮਾ ਦੇ ਨਾਂ ਨੂੰ ਲੈ ਕੇ ਜਾਂ ਉਸ ਰਾਹ ਨੂੰ ਲੈ ਕੇ ਲਿਖੀਆਂ ਹੋਈਆਂ ਨੇ, ਹਨਾ। ਨਿਰੰਕਾਰ, ਉਹਨਾਂ ਨੇ ਬਹੁਤ ਵੱਡਾ ਸ਼ਬਦ ਇੱਕ ਓੰਕਾਰ, ਓੰਕਾਰ ਨਾਂ ਦੀ ਕੋਈ ਚੀਜ਼ ਤਾਂ ਹੈਗੀ ਆ, ਤਾਂ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਲਿਖਿਆ। ਠੀਕ ਹੈ। ਇਹ ਦੇਖੋ, ਜਾਂ ਤਾਂ ਇਹ ਲੋਕ ਫੇਮਸ ਹੋਣ ਦੇ ਮਾਰੇ ਚਵਲਾਂ ਮਾਰਦੇ ਨੇ, ਠੀਕ ਹੈ, ਜਾਂ ਫਿਰ ਇਹ ਲੋਕ ਹਾਰ ਮੰਨ ਲੈਂਦੇ ਨੇ ਪ੍ਰਮਾਤਮਾ ਦੀ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਕਿੰਨੀ ਵੱਡੀ ਭਗਤੀ ਹੈ, ਇਹ ਲੋਕ ਉਨੀ ਭਗਤੀ ਕਰ ਲੈਣਗੇ?
ਜਾਂ ਫਿਰ ਐਂ ਕਹਿ ਸਕਦੇ ਹਾਂ, ਕਈ ਲੋਕਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਨਾ ਜਿਵੇਂ ਬਚਪਨ ਦੇ ਵਿੱਚ ਲਾ ਲਓ ਜਾਂ ਹੋਰ ਕੁਝ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਹੜੀਆਂ ਉਹਨਾਂ ਦੇ ਦਿਮਾਗੀ ਤੌਰ ਤੇ ਅਸਰ ਕਰ ਜਾਂਦੀਆਂ ਨੇ, ਮੈਂਟਲੀ ਤੌਰ ਤੇ ਉਹ ਬੰਦੇ ਥੋੜੇ ਜਿਹੇ ਕਮਜ਼ੋਰ ਹੋ ਜਾਂਦੇ ਨੇ। ਫਿਰ ਉਹ ਮੰਨ ਲੈਂਦੇ ਨੇ ਕਿ ਯਾਰ ਅਗਰ ਮੇਰੇ ਨਾਲ ਐਵੇਂ ਮਾੜਾ ਹੋ ਗਿਆ ਨਾ, ਇਸ ਦਾ ਮਤਲਬ ਰੱਬ ਹੈ ਨਹੀਂ। ਰੱਬ ਜੇ ਤਾਂ ਮੇਰੇ ਨਾਲ ਐਵੇਂ ਕਰਦਾ ਫਿਰ ਤਾਂ ਠੀਕ ਸੀ, ਰੱਬ ਹੈਗਾ ਸੀ। ਪਰ ਰੱਬ ਯਾਰ ਕਿਸੇ ਦੇ ਕਹਿਣ ਮੁਤਾਬਕ ਨਹੀਂ ਨਾ ਕਰਦਾ ਹੁੰਦਾ। ਰੱਬ ਨੇ ਆਪਣੇ ਸਿਸਟਮ ਨਾਲ ਚੱਲਣਾ। ਕਈ ਵਾਰੀ ਉਹ ਮਾੜਾ ਕਰਕੇ, ਉਹ ਜਿਹੜਾ ਮਾੜਾ ਕਰਦਾ ਅੱਗੇ ਚੰਗਾ ਹੋਣਾ ਹੁੰਦਾ ਹੈ ਨਾ। ਕਿਉਂਕਿ ਮੇਰੇ ਵੀ ਇੱਕ ਸਰਕਲ 'ਚ ਬੰਦਾ ਹੈਗਾ ਸੀ, ਕਹਿੰਦਾ ਵੀ ਜ਼ਿੰਦਗੀ ਥੋੜਾ ਜਿਹਾ ਨਾਸਤਿਕ ਟਾਈਪ। ਕਹਿੰਦਾ ਮਾਂ ਜੀ ਤੁਸੀਂ ਕਿਉਂ ਨਹੀਂ ਵੀ ਰੱਬ ਨੂੰ ਕਿਉਂ ਕਹਿੰਦੇ ਹੋ ਵੀ ਰੱਬ ਹੈ ਨਹੀਂ? ਕਹਿੰਦਾ ਯਾਰ ਮੇਰੇ ਨਾਲ ਵੀ ਜਾਣੀ ਕਿ ਬਹੁਤ ਮੰਨਿਆ ਕਰਦੇ ਰੱਬ ਨੂੰ, ਪਰ ਕਈ ਸਾਲ ਪਹਿਲਾਂ ਮੇਰੇ ਨਾਲ ਕੁਝ ਐਸੀਆਂ ਗੱਲਾਂ ਹੋਈਆਂ ਵੀ ਮੈਂ ਸੋਚ ਲਿਆ ਕਿ ਰੱਬ ਹੈ ਨਹੀਂ, ਨਹੀਂ ਤਾਂ ਸਾਡੇ ਨਾਲ ਇੰਨਾ ਮਾੜਾ ਨਾ ਹੁੰਦਾ। ਪਰ ਇਹ ਉਹ ਪ੍ਰਮਾਤਮਾ ਦਾ ਸਿਸਟਮ ਹੈ ਸਾਰਾ ਵੀ ਉਹਨੇ ਸ੍ਰਿਸ਼ਟੀ ਕਿਵੇਂ ਚਲਾਉਣੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਬਹਿ ਕੇ ਰੱਬ ਨੂੰ ਭੰਡਣ ਲੱਗ ਜਾਓ, ਹੈ ਨਾ?
ਨਹੀਂ ਸੰਧੂ ਸਾਹਿਬ, ਇੱਕ ਨਾ ਤੁਸੀਂ ਕਹਾਣੀ ਵੀ ਸੁਣੀ ਹੋਈ, ਮੈਂ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਤੁਹਾਨੂੰ। ਇੱਕ ਸਮੁੰਦਰ ਦੇ ਵਿੱਚ ਨਾ ਮੱਛੀਆਂ ਦਾ ਝੁੰਡ ਸੀਗਾ, ਚਲੋ ਹੁੰਦਾ ਹੀ ਆ, ਹਨਾ। ਤੇ ਉਹਦੇ ਕਿਨਾਰੇ ਨਾ ਇੱਕ ਦਿਨ ਦੋ ਮੁੰਡੇ ਦੋ ਗੱਲਾਂ ਕਰ ਰਹੇ ਸੀ ਆਪਸ ਦੇ ਵਿੱਚ। ਦੋ ਮੁੰਡੇ ਬੈਠੇ ਕਹਿੰਦੇ ਯਾਰ ਵੀ ਜਿਵੇਂ ਆਪਾਂ ਕਹਿ ਦਈਏ ਵੀ ਸ੍ਰਿਸ਼ਟੀ ਦੇ ਵਿੱਚ ਪਰਮਾਤਮਾ, ਹਨਾ, ਪਰਮਾਤਮਾ ਦੀ ਹੋਂਦ ਹੈ ਯਾਰ। ਕਹਿੰਦਾ ਜਿਹੜੀਆਂ ਮੱਛੀਆਂ ਨੇ ਉਹਨਾਂ ਦਾ ਪਰਮਾਤਮਾ ਤਾਂ ਆਪਾਂ ਸਮੁੰਦਰ ਨੂੰ ਹੀ ਮੰਨਾਂਗੇ ਵੀ ਇਹਨਾਂ ਦਾ ਰੱਬ ਤਾਂ ਸਮੁੰਦਰ ਹੀ ਹੈ। ਉਹ ਥੱਲੇ ਇੱਕ ਮੱਛੀ ਸੀਗੀ, ਉਹ ਇਹ ਗੱਲਾਂ ਸੁਣ ਰਹੀ ਸੀ। ਉਹਦੇ ਦਿਮਾਗ ਦੇ ਵਿੱਚ ਬਹਿ ਗਿਆ ਵੀ ਯਾਰ ਸਮੁੰਦਰ ਹੈ ਕਿੱਥੇ ਹੈ, ਸਮੁੰਦਰ ਨੂੰ ਮੈਂ ਭਾਲਣਾ ਹੈ, ਸਮੁੰਦਰ ਦੀ ਭਾਲ ਕਰਨੀ ਹੈ। ਹੁਣ ਮੱਛੀ ਭਟਕਦੀ ਫਿਰਦੀ ਆ ਸਮੁੰਦਰ ਦੇ ਵਿੱਚ, ਕਦੇ ਇੱਧਰ ਕਦੇ ਉੱਧਰ, ਭਟਕਦੀ ਭਟਕਦੀ ਉਹ ਬਹੁਤ ਗਿਆਨੀਆਂ ਵਿਗਿਆਨੀਆਂ ਕੋਲੇ ਜਾਂਦੀ ਹੈ ਤੇ ਬਹੁਤ ਕਿਤੇ ਮਤਲਬ ਭਾਲ ਕਰਦੀ ਹੈ ਪਰਮਾਤਮਾ ਦੀ, ਪਰ ਸੌਰੀ, ਸਮੁੰਦਰ ਦੀ, ਪਰ ਉਹਨੂੰ ਸਮੁੰਦਰ ਨਹੀਂ ਕਿਤੇ ਮਿਲਦਾ। ਹੁਣ ਸਮੁੰਦਰ ਆਪਾਂ ਨੂੰ ਪਤਾ ਵੀ ਸਮੁੰਦਰ ਕੀ ਹੈ ਤੇ ਉਹਦੇ ਲਈ ਉਹਦੀ ਕੀ ਅਹਿਮੀਅਤ ਹੈ, ਤੇ ਮੱਛੀ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਮੁੰਦਰ ਰਹਿੰਦਾ ਕਿੱਥੇ ਆ, ਉਹਦੀ ਭਾਲ 'ਚ ਤੁਰੀ ਫਿਰਦੀ ਹੈ। ਤੇ ਸੋ ਪਰਮਾਤਮਾ ਅਗਰ ਉਹੀ ਕੰਮ ਆਪਣੇ ਨਾਲ ਹੈ, ਅਗਰ ਆਪਾਂ ਨੇ ਪਰਮਾਤਮਾ ਨੂੰ ਭਾਲਣਾ ਨਾ, ਆਪਾਂ ਸਾਹ ਲੈ ਰਹੇ ਹਾਂ ਤਾਂ ਇਹ ਪਰਮਾਤਮਾ, ਆਪਾਂ ਦੁਨੀਆਦਾਰੀ ਦੇਖ ਰਹੇ ਹਾਂ, ਇਹੀ ਪਰਮਾਤਮਾ। ਮਤਲਬ ਪਰਮਾਤਮਾ ਦੀ ਕੋਈ, ਗੁਰੂ ਨਾਨਕ ਦੇਵ ਸਾਹਿਬ ਨੇ ਵੀ ਲਿਖਿਆ ਹੈ ਵੀ ਉਹ ਨਿਰੰਕਾਰ ਆ, ਉਹਦਾ ਕੋਈ ਆਕਾਰ ਨਹੀਂ। ਆਕਾਰ ਮਤਲਬ ਹੁਣ ਸਮੁੰਦਰ ਦਾ ਕੋਈ ਮੱਛੀ ਲਈ ਕੋਈ ਆਕਾਰ ਹੈਗਾ ਸਮੁੰਦਰ ਦਾ? ਮੱਛੀ ਸਮੁੰਦਰ ਨੂੰ ਦੇਖ ਸਕਦੀ ਉਸ ਤਰੀਕੇ ਨਾਲ? ਸੋ ਆਪਾਂ ਵੀ ਪਰਮਾਤਮਾ ਨੂੰ ਨਹੀਂ ਦੇਖ ਸਕਦੇ। ਆਪਾਂ ਸਾਹ ਲੈ ਰਹੇ ਹਾਂ, ਆਪਾਂ ਦੁਨੀਆਦਾਰੀ ਦੇ ਵਿੱਚ ਦੀ ਵਿਚਰ ਰਹੇ ਹਾਂ, ਆਪਾਂ ਸਭ ਕੁਝ ਦੇਖ ਰਹੇ ਹਾਂ, ਬਸ ਇਹੀ ਪਰਮਾਤਮਾ ਹੈ। ਇਹ ਤਾਂ ਹੀ ਉਹਨੂੰ ਨਿਰੰਕਾਰ ਦਾ ਨਾਮ ਹੀ ਤਾਂ ਹੀ ਦਿੱਤਾ ਗਿਆ ਨਾ ਵੀ ਆਪਾਂ ਉਹਨੂੰ ਦੇਖ ਨਹੀਂ ਸਕਦੇ, ਉਹਦਾ ਆਕਾਰ ਨਹੀਂ। ਉਹ ਗਲਾਸ ਦੇ ਵਿੱਚ ਗਲਾਸ ਹੈ, ਬੰਦੇ ਦੇ ਵਿੱਚ ਬੰਦਾ ਹੈ, ਹਵਾ ਦੇ ਵਿੱਚ ਹਵਾ ਹੈ। ਉਹ ਹਰ ਇੱਕ ਜਗ੍ਹਾ ਮਤਲਬ ਉਹੀ ਢਾਂਚੇ, ਜਿਵੇਂ ਪਾਣੀ ਨੂੰ ਆਪਾਂ ਰੰਗ 'ਚ ਲਾਲ ਰੰਗ 'ਚ ਪਾ ਦਈਏ ਉਹ ਲਾਲ ਹੋ ਜਾਊਗਾ, ਹਰੇ ਰੰਗ 'ਚ ਪਾ ਦਈਏ ਉਹ ਹਰਾ ਹੋ ਜਾਊਗਾ। ਸੋ ਉਹਦਾ ਕੋਈ ਆਪਣਾ ਆਪਣਾ ਕੋਈ ਵਜੂਦ ਨਹੀਂ ਹੈ, ਉਹਦਾ ਵਜੂਦ ਸ੍ਰਿਸ਼ਟੀ ਦੇ ਨਾਲ ਹੈ। ਜਿਵੇਂ ਦੀ ਸ੍ਰਿਸ਼ਟੀ ਹੈ ਉਵੇਂ ਦੀ ਪਰਮਾਤਮਾ।